ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਤੋਂ ਫਿਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ ਜੀ। ਸੋ ਅੱਜ ਦਾ ਆਪਾਂ ਜਿਹੜਾ ਇੰਗਲਿਸ਼ ਦਾ ਸੈਸ਼ਨ ਹੈ, ਉਸੇ ਨੂੰ ਕੰਟੀਨਿਊ ਕਰਦੇ ਹਾਂ ਜੀ। ਅੱਜ ਦੇ ਇਸ ਦੇ ਇੰਗਲਿਸ਼ ਦੇ ਸੈਸ਼ਨ ਵਿੱਚ ਆਪਾਂ ਸਿੱਖਾਂਗੇ ਪੰਜਾਬੀ ਤੋਂ ਅੰਗਰੇਜ਼ੀ। ਸਵੇਰੇ ਤੋਂ ਲੈ ਕੇ ਸ਼ਾਮ ਤੱਕ ਜਿਹੜੀਆਂ ਵੀ ਆਪਾਂ ਉੱਠਣ ਤੋਂ ਲੈ ਕੇ ਸੌਣ ਤੱਕ ਜਿਹੜੀਆਂ ਵੀ ਗੱਲਾਂ ਬਾਤਾਂ ਕਰਦੇ ਹਾਂ, ਉਹਨਾਂ ਨੂੰ ਆਪਾਂ ਸਿੱਖਾਂਗੇ ਜੀ ਅੱਜ। ਸੋ ਸਭ ਤੋਂ ਪਹਿਲਾਂ ਆਪਣੇ ਕੋਲੇ ਉੱਠ ਜਾਓ, ਗੈਟ ਅਪ। ਆਪਣੇ ਦੰਦ ਬੁਰਸ਼ ਕਰੋ ਜਾਂ ਬਰੱਸ਼ ਕਰ ਲਓ, Brush your teeth. ਆਪਣਾ ਚਿਹਰਾ ਧੋਵੋ, Wash your face. ਇਸ਼ਨਾਨ ਕਰੋ ਜਾਂ ਨਹਾ ਲਓ, Take shower ਜਾਂ Take a bath. ਜਲਦੀ ਕਰੋ, Hurry up. ਤਿਆਰ ਹੋ ਜਾਓ, Get ready. ਨਾਸ਼ਤਾ ਕਰੋ, Have breakfast. School ਜਾਓ, Go to school. ਆਪਣੇ ਕੱਪੜੇ ਪਾਓ, Put on your clothes. ਕਈ ਵਾਰ ਜੇ ਆਪਾਂ ਕਹਿਣਾ ਹੋਵੇ ਕਿ ਆਪਣੇ ਕੱਪੜੇ ਉਤਾਰ ਦੋ, ਤਾਂ ਉੱਥੇ ਆਪਾਂ ਔਨ ਦੀ ਬਜਾਏ ਕੀ ਲਾ ਦਾਂਗੇ ਜੀ? Off. Put off your clothes. Next ਹੈ ਜੀ ਹੋਰ ਕੁਝ, ਐਨੀਥਿੰਗ ਐਲਸ। ਦੁਬਾਰਾ ਕੋਸ਼ਿਸ਼ ਕਰੋ, Try again. ਹਮੇਸ਼ਾ ਖੁਸ਼ ਰਹੋ, Be happy always ਜਾਂ Always be happy. So last ਹੈ ਆਪਣੇ ਕੋਲ ਅਲਵਿਦਾ ਕਹਿਣਾ, ਜਦੋਂ ਆਪਾਂ ਕਿਸੇ ਨੂੰ ਅਖੀਰ ਤੇ ਸੀ ਆਫ ਕਰਦੇ ਹਾਂ, ਸੇ ਗੁੱਡ ਬਾਏ ਜਾਂ ਸੀ ਆਫ। ਸੋ ਉਮੀਦ ਕਰਦੇ ਹਾਂ ਤੁਹਾਨੂੰ ਸਮਝ ਆ ਗਿਆ ਹੋਊ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਦੋਸਤਾਂ ਮਿੱਤਰਾਂ ਨਾਲ ਸਾਂਝੀ ਕਰਿਓ। ਹਰ ਦਿਨ ਨਵਾਂ ਸਿੱਖਣ ਦੇ ਲਈ ਫੋਲੋ ਜ਼ਰੂਰ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸੋ ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ।